ਅਹ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਆਓ ਕਰ ਲੈਣੇ ਬਾਈ ਨਾਲ ਗੱਲਬਾਤ ਅੱਜ। ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਠੀਕ ਠਾਕ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਦਲਜੀਤ ਸਿੰਘ ਜੀ।
ਹੂੰ
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਛਪੰਜਾ ਸੋਲਾਂ ਨੌ ਸੌ ਤਿਰਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂੰਦੀ ਆ ਮੱਝ?
ਇਹ ਹੋਊਗਾ ਜੀ ਪੰਜਵਾਂ ਸੂਆ ਜੀ।
ਪੰਜਵਾਂ ਸੂਆ। ਕਿੰਨੇ ਦਿਨ ਲਊਗੀ?
ਇਹ ਲੈ ਜੂਗੀ ਪੰਜ ਸੱਤ ਦਿਨ ਲਊਗੀ ਜੀ।
ਪੰਜ ਤੋਂ ਸੱਤ ਦਿਨ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਹੈਗਾ ਜੀ ਇਹਦਾ ਚੌਦਾਂ ਪੰਦਰਾਂ ਕਾ ਜੀ, ਮੈਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਓਕੇ ਬਾਈ, ਠੀਕ ਆ। ਠੰਡੀ ਠੁੰਡੀ ਚਵਾਈ ਚਵਾਈ ਐਨ ਓਕੇ?
ਹਾਂਜੀ, ਐ ਓਕੇ ਆ ਜੀ।
ਠੀਕ ਆ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ। ਲੇਵੇ ਦੀਆਂ ਢਿੱਲਾਂ ਢੁੱਲਾਂ ਦੱਸਦੀਆਂ, ਅਡਰ ਬਹੁਤ ਸੋਹਣਾ ਤਿਆਰ ਕਰੂ, ਮੁੱਠੀ ਵਾਲਾ ਥਣ, ਅਗਾੜੀ ਪਛਾੜੀ ਪੂਰੀ ਚੰਗੀ, ਪੂਰੀ ਪਲੀ ਵੀ ਆ, ਕੋਈ ਲਿੱਸੀ ਨਹੀਂ ਲਾਵੀ ਨਹੀਂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿਸੇ ਪਾਸਿਓਂ ਬਾਈ ਕੋਈ ਐ ਨਹੀਂ ਹੈਗਾ ਵੀ ਲਿੱਸੀ ਆ, ਪੂਰੀ ਪਲੀ ਵੀ ਆ, ਪੂਰੀ ਜਾਨ ਵਾਲੀ ਆ। ਥਣ ਥੁਣ ਬਹੁਤ ਚੰਗਾ, ਇੱਕੋ ਜਿਹੇ ਥਣ, ਅਗਾੜੀ ਪਛਾੜੀ ਪੂਰੀ ਚੰਗੀ, ਹਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ। ਅਡਰ ਕਰਮ ਵਾਲੀ ਨੇ ਹੋਰ ਵੀ ਬਹੁਤ ਸੋਹਣਾ ਤਿਆਰ ਕਰ ਲੈਣਾ। ਫੇਸ ਦੀ ਬਿਊਟੀ ਚੈੱਕ ਕਰ ਲਓ, ਕਿਆ ਬਾਤ ਆ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਪਲੀ ਵੀ ਬਹੁਤ ਆ, ਪੂਰੀ ਜਾਨ ਵਾਲੀ ਆ, ਕੋਈ ਲਿੱਸੀ ਲਾਵੀ ਨਹੀਂ, ਪੁੜਾ ਬੜਾ ਕਰਮ ਵਾਲੀ ਦਾ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ ਬਸ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਸੀਮਨ ਸੂਮਨ ਚੰਗਾ ਲੱਗਿਆ ਹੋਊ ਬਾਈ ਅੱਗੇ। ਠੀਕ ਆ ਬਾਈ, ਵਧੀਆ ਭਰਾ ਵਾ ਅੱਗੇ।
ਹਾਂਜੀ ਹਾਂ, ਠੀਕ ਆ, ਵਧੀਆ।
ਠੀਕ ਆ ਬਾਈ, ਮੋੜ ਲਿਆ ਬਾਈ। ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਜੀ ਕਰਦੇ ਹਾਂ ਅਸੀਂ ਇੱਕ ਚਾਲੀ ਕਰਦੇ ਹਾਂ ਜੀ।
ਮਾਨ ਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਬਾਈ, ਇੱਕ ਲੱਖ ਚਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਮੱਝ ਚੰਗੀ ਆ, ਪਲੀ ਵੀ ਬਹੁਤ ਆ ਬਾਈ। ਅਡਰ ਦੇਖੋ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।